ਧੰਨ ਧੰਨ ਸਤਿਗੁਰੂ ਰਾਮਦਾਸ ਮਹਾਰਾਜ ਆਪਣੀ ਜ਼ੁਬਾਨੀ ਪਾਕ ਤੋਂ ਬਿਲਾਵਲ ਰਾਗ ਦੇ ਅੰਦਰ ਸਾਨੂੰ ਉਪਦੇਸ਼ ਬਖਸ਼ਿਸ਼ ਪਏ ਕਰਦੇ। ਸਤਿਗੁਰੂ ਰਾਮਦਾਸ ਮਹਾਰਾਜ ਸੱਚੀ ਸਰਕਾਰ ਸਾਨੂੰ ਇਹ ਗੱਲ ਸਮਝਾਉਂਦੇ ਨੇ, ਸੰਸਾਰ ਤਪਦਾ ਹੈ, ਸੰਸਾਰ ਦੀਆਂ ਵਸਤੂ ਤਪਦੀਆਂ ਨੇ, ਸੰਸਾਰ ਦੀਆਂ ਵਸਤੂਆਂ ਦੇ ਅੰਦਰ, ਪਦਾਰਥਾਂ ਦੇ ਅੰਦਰ ਰਹਿ ਕਰਕੇ ਜੀਵ ਚਾਹੁੰਦਾ ਹੈ ਮੇਰੇ ਤਪਦੇ ਹੋਏ ਮਨ ਨੂੰ, ਤਪਦੇ ਹੋਏ ਤਨ ਨੂੰ ਸ਼ਾਂਤੀ ਮਿਲੇ, ਸਕੂਨ ਮਿਲੇ, ਠਰਮਾ ਮਿਲੇ, ਟਿਕਾਊ ਮਿਲੇ, ਸਥਿਰਤਾ ਮਿਲੇ। ਪਰ ਐਸਾ ਹੁੰਦਾ ਨਹੀਂ। ਮਨੁੱਖ ਦੇ ਕੋਲ ਸੁਵਿਧਾਵਾਂ ਬੜੀਆਂ ਨੇ ਤੇ ਸੁਵਿਧਾਵਾਂ ਦੇ ਜ਼ਰੀਏ ਵਸਤੂਆਂ ਇਕੱਤਰਿਤ ਕਰ ਲੈਂਦਾ ਹੈ, ਸ਼ਾਇਦ ਇਸ ਨਾਲ ਸ਼ਾਂਤੀ ਸਕੂਨ ਮਿਲੇ। ਮਹਾਰਾਜ ਮੁੱਕਦੀ ਗੱਲ ਕਹਿੰਦੇ ਨੇ, ਜੋ ਕੁਝ ਮਰਜ਼ੀ ਕਰ ਲਾ, ਜਿੰਨਾ ਚਿਰ ਪ੍ਰਭੂ ਦਾ ਨਾਮ ਨਹੀਂ ਜਪਦਾ, ਪ੍ਰਭੂ ਦੀ ਬਾਣੀ ਪੜ੍ਹਦਾ ਸੁਣਦਾ ਨਹੀਂ, ਬਾਣੀ ਤੇਰੇ ਅੰਦਰ ਨਹੀਂ ਉਤਰਦੀ, ਬਾਣੀ ਹਿਰਦੇ 'ਚ ਨਹੀਂ ਵਸਦੀ, ਯਾਦ ਰੱਖੀ ਓਨਾ ਚਿਰ ਅੰਦਰ ਦੀ ਸ਼ਾਂਤੀ ਨਹੀਂ ਮਿਲਣੀ। ਤੜਫਦੇ, ਵਿਲਕਦੇ, ਰੜਕਦੇ, ਘਗਿਆਉਂਦੇ, ਵਿਲ ਲਾਉਂਦੇ ਉਹ ਨੇ ਜਿਨ੍ਹਾਂ ਨੂੰ ਬਾਣੀ ਵਿਸਰ ਜਾਂਦੀ, ਜਿਨ੍ਹਾਂ ਨੂੰ ਬਾਣੀ ਭੁੱਲ ਜਾਂਦੀ, ਜਿਨ੍ਹਾਂ ਨੂੰ ਬਾਣੀ ਗੁਰੂ ਭੁੱਲ ਜਾਂਦਾ। ਬਾਣੀ ਗੁਰੂ, ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਗੁਰਬਾਣੀ ਕਹੈ ਸੇਵਕ ਜਨ ਮਾਨੈ, ਪਰਤੱਖ ਗੁਰੂ ਨਿਸਤਾਰੇ। ਜਿਨ੍ਹਾਂ ਨੂੰ ਗੁਰੂ ਬਾਣੀ ਭੁੱਲ ਗਈ ਉਹ ਬਿਰਲਾਪ ਕਰਦੇ। ਗੁਰੂ ਨਾਨਕ ਸਾਹਿਬ ਮਹਾਰਾਜ ਬਚਨ ਕਰਦੇ, ਜੀਉ ਤਪਤ ਹੈ ਬਾਰੋ ਬਾਰ, ਤਪ ਤਪ ਖਪੈ ਬਹੁਤ ਬੇਕਾਰ। ਜੈ ਤਨ ਬਾਣੀ ਵਿਸਰ ਜਾਏ, ਜਿਉ ਪੱਕਾ ਰੋਗੀ ਵਿਲ ਲਾਏ। ਪੱਕਾ ਰੋਗੀ ਕਹਿੰਦੇ ਆ ਜਿਹਦੇ ਤਨ ਤੇ ਕੋਹੜ ਹੋਇਆ ਹੋਵੇ, ਕੋਹੜੀ। ਕੋਹੜ ਦੇ ਨਾਲ ਉਹ ਤੜਫਦਾ ਹੈ, ਵਿਲਕਦਾ ਹੈ, ਵਿਲ ਲਾਉਂਦਾ ਹੈ, ਮੇਰਾ ਕੋਈ ਉਪਚਾਰ ਕਰੋ, ਇਲਾਜ ਕਰੋ, ਬਚਾਓ। ਉਹਦੇ ਕੋਲ ਜਾਣ ਨੂੰ ਕੋਈ ਤਿਆਰ ਨਹੀਂ, ਉਹਨੂੰ ਕੋਈ ਦਵਾਈ ਕੰਮ ਨਹੀਂ ਕਰਦੀ।
ਮਹਾਰਾਜ ਸਾਹਿਬ ਕਹਿੰਦੇ ਜਿਵੇਂ ਕੋਹੜੀ ਤੜਫਦਾ ਹੈ ਨਾ, ਬਾਹਰ ਸੰਸਾਰ ਸਾਰਾ ਖੁਸ਼ੀਆਂ ਦੇ ਖੇੜੇ ਵਿੱਚ, ਸੰਸਾਰ ਦੇ ਵਿੱਚ ਦਵਾਈਆਂ ਬਹੁਤ ਨੇ, ਸੰਸਾਰ ਵਿੱਚ ਵੈਦ ਹਕੀਮ ਡਾਕਟਰ ਬਹੁਤ ਨੇ, ਪਰ ਉਹ ਤੜਫ ਰਿਹਾ ਹੈ, ਵਿਲਕ ਰਿਹਾ ਹੈ, ਵਿਰਲਾਪ ਕਰਦਾ ਹੈ। ਮਹਾਰਾਜ ਕਹਿੰਦੇ ਆ ਜੇ ਉਹਦੇ ਲਈ ਤਾਂ ਕੋਈ ਦਵਾਈ, ਕੋਈ ਵੈਦ ਹਕੀਮ ਡਾਕਟਰ ਲੱਭ ਸਕਦਾ ਹੈ, ਜਿਹੜਾ ਮਨ ਕਰਕੇ ਤੜਫ ਰਿਹਾ ਹੈ ਨਾ, ਉਹਦੇ ਲਈ ਕੋਈ ਵੈਦ ਨਹੀਂ ਹੈ ਸੰਸਾਰ ਵਿੱਚ। ਜੇ ਕੋਈ ਹੈ ਉਹ ਹੈ ਦਵਾਈ ਗੁਰੂ ਦੇ ਨਾਮ ਦੀ, ਵੈਦ ਦੇ ਗੁਰੂ, ਜਿਹਨੂੰ ਮਹਾਰਾਜ ਕਹਿੰਦੇ ਮੇਰਾ ਵੈਦ ਗੁਰੂ ਗੋਬਿੰਦਾ, ਹਰ ਹਰ ਔਖਦ ਮੁਖ ਦੇਵੈ, ਕਾਟੈ ਜਮ ਕੀ ਫੰਦਾ। ਮੇਰਾ ਵੈਦ ਗੁਰੂ ਗੋਬਿੰਦਾ, ਹਰ ਹਰ ਨਾਮ ਔਖਦ ਮੁਖ ਦੇਵੈ, ਕਾਟੈ ਜਮ ਕੀ ਫੰਦਾ। ਨਾਮ ਦਵਾਈ ਦਿੰਦਾ ਹੈ, ਸੰਸਾਰ ਰੋਗੀ ਨਾਮ ਦਾਰੂ ਉਹ ਦਵਾਈ ਦਿੰਦਾ ਹੈ, ਤੇ ਔਸ਼ਧੀ ਐਸੀ ਦੇ ਕੇ ਜਮਾਂ ਦੀ ਫਾਹੀ ਕੱਟ ਦਿੰਦਾ। ਉਸੇ ਦਵਾਈ ਦੇ ਲਈ ਆਵਾਜ਼ ਮਾਰ ਕੇ ਗੁਰੂ ਕਹਿੰਦੇ ਨੇ, ਆਵੋ ਸਿੱਖ ਸਤਿਗੁਰੂ ਕੇ ਪਿਆਰੇ ਹੋ, ਗਾਵੋ ਸੱਚੀ ਬਾਣੀ, ਬਾਣੀ ਤਾਂ ਗਾਵੋ ਗੁਰੂ ਕੇਰੀ, ਬਾਣੀਆਂ ਸਿਰ ਬਾਣੀ, ਜਿਨ ਕੋ ਨਦਰ ਕਰਮ ਹੋਵੇ, ਹਿਰਦੈ ਤਿਨਾ ਸਮਾਣੀ, ਕਹਿ ਨਾਨਕ ਸਦਾ ਗਾਵੋ ਇਹ ਸੱਚੀ ਬਾਣੀ। ਉਹਨੂੰ ਸਦਾ ਗਾ, ਅੰਦਰ ਨੂੰ ਸ਼ਾਂਤੀ, ਅੰਦਰ ਨੂੰ ਟਿਕਾਓ, ਅੰਦਰ ਨੂੰ ਠਰਮਾ ਮਿਲਣਾ ਹੈ ਤੇ ਉਹ ਮਿਲਣਾ ਹੈ ਗੁਰਬਾਣੀ ਨਾਲ, ਗੁਰੂ ਨਾਲ ਜੁੜ ਕੇ, ਨਾਮ ਜਪ ਕੇ, ਆਰਾਧਨ ਕਰਕੇ। ਧੰਨ ਗੁਰੂ ਰਾਮਦਾਸ ਮਹਾਰਾਜ ਮਿਹਰ ਕਰਦੇ ਨੇ, ਹਰ ਹਰ ਨਾਮ ਸੀਤਲ ਜਲ ਧਿਆਵੋ। ਤਪੇ ਹੋਏ ਆ ਸੰਸਾਰ ਵਿੱਚ, ਤਪਦੇ ਪਏ ਆ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਬਈ ਜਦੋਂ ਤਪਦਾ ਫਿਰ ਹਰੀ ਦਾ ਨਾਮ ਹਰਿਆਂ ਭਰਿਆਂ ਕਰਨ ਵਾਲਾ, ਹਰੇ ਨਮਸਤੇ ਹਰੇ ਨਮੇ, ਹਰ ਹਰ ਕਰਤ ਨਹੀਂ ਦੁਖ ਜਮੇ, ਹਰ ਹਰ ਕਰਤ ਪੂਤਨਾ ਤਰੀ, ਬਾਲ ਘਾਤਨੀ ਕਪਟੇ ਭਰੀ, ਔਰ ਦੁੱਖ ਤਾਏ ਹਰ ਬਿਸਰਤ ਸਦਾ ਖੁਆਰੀ। ਜਿਹੜੇ ਜਪਦੇ ਆ ਤਾ ਕੋ ਧੋਖਾ ਕਹਾਂ ਵਿਆਪੈ, ਜਾ ਕੋ ਓਟ ਤੁਹਾਰੀ। ਔਰ ਮਹਾਰਾਜ ਕਹਿੰਦੇ ਸਿਮਰਨ ਤੋਂ ਬਗੈਰ ਨਾ ਬਗੈਰ ਜੀਵਨ ਐਸਾ ਹੈ ਜੈਸੇ ਸਰਪ ਜੈਸੀ ਅਰ ਜਾਰੀ, ਜਿਵੇਂ ਸੱਪ ਆਜੂ ਬਤੀਤ ਕਰਦਾ ਹੈ, ਤੂੰ ਨਾਮ ਬਾਣੀ ਤੋਂ ਬਗੈਰ ਪਰੇ ਹੋ ਕੇ ਸੱਪ ਦੇ ਅੰਦਰ ਜ਼ਹਿਰ ਉਹਨੂੰ ਟਿਕਣ ਨਹੀਂ ਦਿੰਦੀ। ਤੇਰੇ ਅੰਦਰ ਈਰਖਾ, ਦਵੈਸ਼, ਆਦਿ ਫੁਰਨੇ ਜਿਹੜੇ ਨੇ ਉਹ ਅੰਦਰ ਉਥਲ ਪੁਥਲ ਮਚਾਈ ਜਾਂਦੇ ਆ, ਉਹ ਤੈਨੂੰ ਨਹੀਂ ਟਿਕਣ ਦਿੰਦੇ। ਹਰ ਹਰ ਨਾਮ ਜਪੰਤਿਆਂ ਕਛ ਨਾ ਕਹੈ ਜਮ ਕਾਲ, ਨਾਨਕ ਮਨ ਤਨ ਸੁਖੀ ਹੋਏ ਅੰਤਹਿ ਮਿਲੇ ਗੋਪਾਲ। ਹਰੀ ਨੂੰ ਜਪ, ਜਿਹਨੂੰ ਮਹਾਰਾਜ ਕਹਿੰਦੇ ਹਰ ਜਪਦਿਆਂ ਖਿਨ ਢਿੱਲ ਨਾ ਕੀਚੈ ਮੇਰੀ ਜਿੰਦੜੀਏ, ਮਤ ਜਾਪੈ ਸਾਹੁ ਆਵੈ ਕਿ ਨਾ ਆਵੈ ਰਾਮ। ਪਰਮਾਤਮਾ ਨੂੰ ਜਪਦਿਆਂ ਹੋਇਆਂ ਢਿੱਲ ਨਾ ਕਰ, ਦੇਰੀ ਨਾ ਕਰ। ਉਹ ਹਰੀ ਪਰਮਾਤਮਾ ਹਰ ਇੱਕ ਜਗ੍ਹਾ ਤੇ ਪਹੁੰਚਣ ਵਾਲਾ, ਹਰ ਇੱਕ ਜਗ੍ਹਾ ਦੀ ਹੈਲਪ ਕਰਨ ਵਾਲਾ, ਹਰ ਇੱਕ ਜੀਵ ਦੀ ਰੱਖਿਆ ਕਰਨ ਵਾਲਾ, ਹਰ ਤਨ ਕਰਕੇ, ਹਰ ਮਨ ਕਰਕੇ, ਹਰ ਲੋਕ ਕਰਕੇ, ਹਰ ਪਰਲੋਕ ਕਰਕੇ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਆ ਉਹਦਾ ਨਾਮ ਜਿਹੜਾ ਹੈ ਨਾ ਉਹ ਸੀਤਲ ਠੰਡਾ ਠਾਰ, ਨਾਮ ਜਲ ਧਿਆਵੋ। ਜਿਵੇਂ ਪਾਣੀ ਨੂੰ ਪੀਣ ਨਾਲ ਪਿਆਸ ਬੁਝਦੀ ਹੈ ਤੇ ਬੰਦਾ ਤ੍ਰਿਪਤ ਹੋ ਜਾਂਦਾ ਹੈ। ਮਹਾਰਾਜ ਕਹਿੰਦੇ ਨਾਮ ਨੂੰ ਜਪਣ ਨਾਲ ਮਨ ਨੂੰ ਸਕੂਨ ਮਿਲਦਾ ਹੈ, ਅੰਦਰੋਂ ਈਰਸ਼ਾ ਦੀ ਅੱਗ, ਤ੍ਰਿਸ਼ਨਾ ਦੀ ਅੱਗ, ਕ੍ਰੋਧ ਦੀ ਅੱਗ, ਜੈਲੰਸੀ ਦੀ ਅੱਗ, ਇਹ ਸਾਰੀ ਬੁਝ ਜਾਂਦੀ ਹੈ ਜਦੋਂ ਬਾਣੀ ਪੜ੍ਹੋਗੇ, ਨਾਮ ਜਪੋਗੇ। ਉਹਨੂੰ ਧਿਆਵੋ, ਜਪੋ ਤਾਂ ਏਕੋ ਨਾਮਾ ਅਵਰ ਨਿਰਾਫਲ ਕਾਮਾ। ਤੇ ਕਿੰਨੀ ਕੁ ਸੀਤਲਤਾ ਵਾਲਾ ਹੈ। ਮਹਾਰਾਜ ਕਹਿੰਦੇ ਹਰ ਚੰਦਨ ਵਾਸ ਸੁਗੰਧ ਗੰਧਈਆ। ਚੰਦਨ ਦਾ ਪੌਦਾ ਹੁੰਦਾ ਹੈ, ਚੰਦਨ ਦਾ, ਉਹ ਜਿਸ ਜਗ੍ਹਾ ਤੇ ਹੁੰਦਾ ਹੈ ਉਹਦੀ ਸੁਗੰਧੀ ਆਲੇ ਉਦਾਲੇ ਨੂੰ ਸੁਗੰਧਤ ਕਰ ਦਿੰਦੀ ਆ, ਆਲੇ ਉਦਾਲੇ ਨੂੰ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਉਹ ਚੰਦਨ ਦਾ ਜਿਹੜਾ ਪੌਦਾ ਹੈ ਉਹਦੀ ਵਾਸ ਸੁਗੰਧੀ ਨਾਲ ਸੁਗੰਧ ਜਿਹੜੀ ਉਹਦੀ ਸੁਗੰਧ ਫੈਲ ਰਹੀ ਗੰਧਈਆ, ਉਹ ਚੌਗਿਰਦੇ ਨੂੰ ਆਲੇ ਉਦਾਲੇ ਨੂੰ ਮਹਿਕਣ ਲਾ ਦਿੰਦਾ ਆਪਣੀ ਸੁਗੰਧਤਾ ਦੇ ਨਾਲ। ਤੇ ਮਹਾਰਾਜ ਕਬੀਰ ਸਾਹਿਬ ਵੀ ਬਚਨ ਕਰਦੇ ਨੇ, ਕਹਿਣ ਲੱਗੇ ਕਬੀਰ ਚੰਦਨ ਕਾ ਬਿਰਵਾ ਭਲਾ ਬੇੜਿਓ ਢਾਕ ਪੁਲਾਸ। ਕਹਿਣ ਲੱਗੇ ਚੰਦਨ ਦਾ ਬ੍ਰਿਛ ਭਲਾ ਤੇ ਉਹਦੇ ਲਾਗੇ ਢਾਕ ਤੇ ਪਲਾਹ ਦਾ ਦਰਖਤ, ਸ਼ਿਸ਼ਰੇ ਆਦਿ ਦਾ ਦਰਖਤ ਵਸਿਆ ਹੋਇਆ ਹੈ। ਕਹਿੰਦੇ ਪਰ ਭਾਵੇਂ ਉਹ ਅੱਤ ਦੇ ਨਖਿੱਧ ਦਰਖਤ ਨੇ, ਫੇਰ ਵੀ ਮਹਾਰਾਜ ਕਹਿੰਦੇ ਓਏ ਵੀ ਚੰਦਨ ਹੋਏ ਰਹੇ। ਕਿਹੜੇ? ਕਹਿੰਦੇ ਬਸੇ ਜੋ ਚੰਦਨ ਪਾਸ, ਉਹਨਾਂ ਦਾ ਚੰਦਨ ਦੇ ਕੋਲ ਵਾਸਾ ਸੀ ਨਾ, ਤੇ ਭਾਵੇਂ ਉਹ ਦਰਖਤ ਪਲਾਹ ਦਾ ਸੀ, ਢੱਕ ਦਾ ਸੀ ਪੱਤਾ, ਕਹਿੰਦੇ ਉਹਦੇ ਵਿੱਚੋਂ ਵੀ ਚੰਦਨ ਵਰਗੀ ਸੁਗੰਧੀ ਆਉਣ ਲੱਗ ਪਈ। ਗੁਰੂ ਕੀ ਸਤ ਸੰਗਤ, ਗੁਰੂ ਕੇ ਸਤਸੰਗੀ, ਨਾਮ ਜਪਣ ਵਾਲੇ ਗੁਰਸਿੱਖ ਪਿਆਰੇ, ਬਾਣੀ ਪੜ੍ਹਨ ਸੁਣਨ ਵਾਲੀਆਂ ਰੰਗ ਰਤੜੀਆਂ ਰੂਹਾਂ, ਜਿਹੜੇ ਇਹਨਾਂ ਦੇ ਨਿਕਟ ਬਸੈ, ਨੇੜੇ ਵਸਦੇ, ਨਾਲ ਰਹਿੰਦੇ, ਉਹ ਵੀ ਚੰਦਨ ਹੋਏ ਰਹੇ, ਉਹ ਵੀ ਗੁਰਮੁਖ ਹੋ ਜਾਂਦੇ ਆ, ਉਹ ਵੀ ਗੁਰਸਿੱਖ ਬਣ ਜਾਂਦੇ ਆ, ਉਹ ਵੀ ਇਸ ਮਾਰਗ ਦੇ ਮੁਤਲਾਸ਼ੀ ਹੁੰਦੇ ਆ, ਉਹਨਾਂ ਦੇ ਅੰਦਰੋਂ ਵੀ ਫੁਰਨੇ ਗੁਰੂ ਵਾਲੇ ਆਉਣ ਲੱਗ ਪੈਂਦੇ ਆ। ਪਰ ਸ਼ਰਤ ਇਹ, ਬਸੇ ਜੋ ਚੰਦਨ ਪਾਸ, ਜਿਹੜਾ ਗੁਰੂ ਦੇ ਕੋਲ ਵਸਦਾ ਹੈ, ਸਤ ਸੰਗਤ ਵਿੱਚ ਵਾਸਾ ਕਰਦਾ ਹੈ, ਉਹਦੀ ਗੱਲ ਆ। ਮਹਾਰਾਜ ਕਹਿੰਦੇ ਉਹ ਸੁਗੰਧਤਾ ਚੌਗਿਰਦੇ ਬਖੇਰ ਦਿੰਦੇ ਨੇ। ਤਾਂ ਹੀ ਮਹਾਰਾਜ ਭਗਤ ਰਵਿਦਾਸ ਸਾਹਿਬ ਜੀ ਵੀ ਕਹਿੰਦੇ ਆ, ਹੇ ਮੇਰੇ ਦਇਆਲ ਪਰਮਾਤਮਾ ਜੀ, ਆ ਸਾਡਾ ਜੀਵਨ ਜਿਹੜਾ ਹੈ ਨਾ, ਬੜਾ ਨਖਿੱਧ ਜਿਹਾ ਹੈ, ਬੜਾ ਤੁੱਛ ਜਿਹਾ ਹੈ। ਮਹਾਰਾਜ ਕਿਸ ਤਰ੍ਹਾਂ ਦਾ ਹੈ? ਤੁਮ ਚੰਦਨ ਹਮ ਏਰੰਡ ਬਾਪੁਰੇ। ਮਹਾਰਾਜ ਤੂੰ ਹੈ ਚੰਦਨ, ਬੜਾ ਸੁਗੰਧੀ ਵਾਲਾ, ਤੇ ਆ ਸਾਡਾ ਜੀਵਨ ਕਿਹੋ ਜਿਹਾ? ਹਰਿੰਡ ਦਾ ਦਰਖਤ, ਹਰਿੰਡ ਦਾ ਪੌਦਾ, ਉਹਦੇ ਵਿੱਚ ਕੋਈ ਸੁਗੰਧੀ ਨਹੀਂ। ਔਰ ਸਾਡਾ ਜੀਵਨ ਹਿਰੰਡ ਵਰਗਾ ਤੇ ਤੁਮ ਚੰਦਨ ਵਰਗੇ ਹੋ, ਔਰ ਵਿਚਾਰੇ ਅਸੀਂ ਅਰਿੰਡ ਵਰਗੇ ਹਾਂ, ਸੰਗ ਤੁਮਾਰੇ ਬਾਸਾ। ਪਰ ਜਿਵੇਂ ਹਰਿੰਡ ਚੰਦਨ ਦੇ ਕੋਲ ਉਗਵ ਪੈਂਦਾ ਹੈ, ਉਹਦੇ ਕੋਲ ਪੈਦਾ ਹੋ ਕੇ ਪਲਦਾ ਹੈ, ਕਹਿੰਦੇ ਉਹਦੇ ਵਿੱਚੋਂ ਵੀ ਸੁਗੰਧੀ ਚੰਦਨ ਵਰਗੀ ਆਉਣ ਲੱਗ ਜਾਂਦੀ ਏ। ਮਹਾਰਾਜ ਹਾਂ ਤਾਂ ਅਸੀਂ ਨੀਚ, ਹਾਂ ਤਾਂ ਅਸੀਂ ਜਿਨ੍ਹਾਂ ਨੂੰ ਕੋਈ ਨੇੜੇ ਕੋਈ ਨਹੀਂ ਬਹਿਣ ਦਿੰਦਾ ਉਹ ਮਹਾਰਾਜ, ਪਰ ਤੇਰੇ ਨੇੜੇ ਆ ਗਏ। ਤੂੰ ਚੰਦਨ ਏਂ ਔਰ ਅਸੀਂ ਤੇਰੇ ਨੇੜੇ ਆ ਗਏ। ਨੀਚ ਰੂਖ ਤੇ ਉੱਚ ਪਏ ਹੈ ਤਾਂ ਉਹ ਨੀਵਾਂ ਸੀ, ਪਰ ਉਹਦੇ 'ਚ ਸੁਗੰਧੀ ਉੱਚੇ ਵਾਲੀ ਆਉਣ ਲੱਗ ਪਈ। ਉਹ ਉੱਚ ਪਏ ਹੈ ਗੰਧ ਸੁਗੰਧ ਨਿਵਾਸਾ ਮਹਾਰਾਜ, ਔਰ ਜਿਹੜੀ ਗੰਧ ਸੁਗੰਧੀ ਸੀ ਉਹਦੇ ਵਿੱਚ, ਉਹਦਾ ਵਾਸਾ ਸਾਡੇ ਹਿਰਦਿਆਂ ਵਿੱਚ ਹੋ ਜਾਣਾ ਕੀਤਾ ਤੇ ਉਹਦੇ ਨਾਲ ਅਸੀਂ ਕੀਮਤ ਵਾਲੇ ਹੋ ਗਏ। ਮਹਾਰਾਜ ਜਿਹੜੇ ਚੱਲ ਕੇ ਅਰਿੰਡ ਦੇ ਜੀਵਨ ਵਰਗੇ ਸਤ ਸੰਗਤ ਵਿੱਚ ਆ ਗਏ, ਆ ਕੇ ਸਤਿਗੁਰੂ ਦਾ ਸੰਗ ਮਾਣਿਆ, ਤੇਰੀ ਬਾਣੀ, ਤੇਰੇ ਗੁਣ, ਤੇਰਾ ਨਾਮ, ਤੇਰਾ ਵਾਲਾ ਟਿਕਾਊ ਠਰਮਾ ਸੁਗੰਧੀ ਰੂਪ ਹੋ ਕੇ ਤੇਰੇ ਬਚਨ ਉਹਨਾਂ ਦੇ ਵਿੱਚ ਵਸ ਗਏ। ਤੇ ਮਹਾਰਾਜ ਜੋ ਤੇਰੇ ਵਾਲੇ ਬਚਨ ਉਹਨਾਂ ਦੇ ਅੰਦਰੋਂ ਨਿਕਲਣ ਲੱਗ ਪਏ, ਹੈ ਤਾਂ ਹਿਰੰਡ ਹੀ ਸਨ, ਹੈ ਤਾਂ ਦੇਖਣ ਨੂੰ ਮਾੜੇ ਸਨ, ਪਰ ਉਹਨਾਂ ਅੰਦਰ ਚੰਗਿਆਈ ਪੈ ਗਈ, ਚੰਗਿਆਈ ਅਛਾਈ। ਫਿਰ ਉਹ ਨੀਚ ਰੂਖ ਤੇ ਊਚ ਭਏ ਹੈ। ਉਹ ਹੈ ਤਾਂ ਨੀਵੇਂ ਸੀ, ਇੰਨੇ ਉੱਚੇ ਹੋ ਗਏ ਬਈ ਵੱਡੇ ਵੱਡੇ ਆ ਕੇ ਨਮਸਕਾਰਾਂ ਕਰਨ ਲੱਗ ਪਏ। ਇਸ ਕਰਕੇ ਭਗਤ ਜੀ ਕਹਿੰਦੇ ਆ, ਮਾਧੋ ਸਤ ਸੰਗਤ ਸ਼ਰਨ ਤੁਮਾਰੀ। ਹੇ ਮਾਇਆ ਦੇ ਪਤੀ ਮਾਲਕ ਜੀ, ਸਾਧ ਸੰਗਤ ਵਿੱਚ ਆ ਕੇ ਸ਼ਰਨ ਤੁਮਾਰੀ, ਤੇਰੀ ਸ਼ਰਨ ਗ੍ਰਹਿਣ ਕੀਤੀ, ਤੂੰ ਕਿਰਪਾ ਕਰ। ਮਹਾਰਾਜ ਗੁਰੂ ਰਾਮਦਾਸ ਸਾਹਿਬ ਕਹਿੰਦੇ, ਮਿਲ ਸਤ ਸੰਗਤ ਪਰਮ ਪਦ ਪਾਇਆ। ਸਾਧ ਸੰਗਤ ਵਿੱਚ ਆ ਕੇ ਗੁਰਸਿੱਖ ਨੇ ਪਰਮ ਸਭ ਤੋਂ ਵੱਡਾ ਪਦ ਮੁਰਾਤਬਾ ਗੁਰੂ ਨਾਲ ਜੁੜ ਕੇ ਗੁਰੂ ਦੇ ਸੇਵਕ ਵਾਲਾ ਪਾ ਲਿਆ। ਚੰਦਨ ਦੀ ਜਿਹੜੀ ਸੁਗੰਧਤਾ ਹੈ, ਇਹ ਕੋਈ ਸੀਮਾ ਤੱਕ ਹੈ, ਕੋਈ ਦਾਇਰੇ ਤੱਕ ਹੈ, ਪਰ ਗੁਰੂ ਜਿਹੜਾ ਅਸੀਮ ਹੈ, ਉਹਦੀ ਦਾਤ, ਉਹਦੀ ਬਖਸ਼ਿਸ਼, ਉਹਦੇ ਤੁਲ ਨਹੀਂ। ਮਹਾਰਾਜ ਸੱਚੇ ਪਾਤਸ਼ਾਹ ਗੁਰੂ ਦੀ ਸੁਗੰਧੀ ਕਿੰਨੀ ਕਿ ਮਹਾਰਾਜ ਕਹਿੰਦੇ ਚੰਦਨ ਚੰਦ ਨਾ ਸਰਦ ਰੁੱਤ, ਭਾਵੇਂ ਚੰਦਨ ਹੋਵੇ, ਭਾਵੇਂ ਚੰਦਰਮਾ ਹੋਵੇ ਤੇ ਭਾਵੇਂ ਹੋਵੇ ਸਰਦੀ ਦੀ ਰੁੱਤ। ਚੰਦਨ ਚੰਦ ਨਾ ਸਰਦ ਰੁੱਤ, ਮੂਲ ਨਾ ਮਿਟਹੀ ਘਾਮ, ਸੀਤਲ ਥੀਵੈ ਨਾਨਕਾ ਜਪੰਦੜੋ ਹਰ ਨਾਮ। ਮਹਾਰਾਜ ਕਹਿੰਦੇ ਰੁੱਤ ਭਾਵੇਂ ਗਰਮੀ ਦੀ ਹੋਵੇ, ਜੇਠ ਹਾੜ ਦੀ ਹੋਵੇ, ਤੇ ਜੇ ਜਪਦਾ ਹੈ ਨਾ ਵਾਹਿਗੁਰੂ ਦਾ ਨਾਮ, ਅੰਦਰ ਟਿਕਿਆ ਹੈ ਨਾ ਨਾਮ, ਤੇ ਮਹਾਰਾਜ ਕਹਿੰਦੇ ਉਹਨੂੰ ਬਾਹਰ ਦੀ ਤਪਸ਼ ਉਹਦੇ ਅਕੀਦੇ ਤੋਂ, ਉਹਦੀ ਮੰਜ਼ਲ ਤੋਂ ਡੁਲਾ ਨਹੀਂ ਸਕਦੀ। ਜੇ ਅੰਦਰੋਂ ਟੁੱਟਿਆ, ਅੰਦਰੋਂ ਜੁੜਿਆ, ਅੰਦਰੋਂ ਬੇਰਸ ਹੈ, ਅੰਦਰੋਂ ਰਸ ਆਉਣਾ ਖਤਮ ਹੈ, ਤੇ ਬਾਹਰੋਂ ਭਾਵੇਂ ਜੁੜਿਆ ਹੋਇਆ ਇੱਕ ਦਿਨ ਮੁੱਕ ਜਾਵੇਗਾ, ਸੁੱਕ ਜਾਵੇਗਾ, ਟੁੱਟ ਜਾਵੇਗਾ, ਖਤਮ ਹੋ ਜਾਵੇਗਾ। ਜਿਹੜੇ ਪੱਤੇ ਅੰਦਰੋਂ ਜੁੜੇ ਹੁੰਦੇ ਆ ਨਾ ਦਰਖਤ ਨਾਲ, ਹਨੇਰੀਆਂ ਆਵਣ ਤਾਂ ਵੀ ਉਹ ਹਰੇ ਭਰੇ ਰਹਿੰਦੇ, ਉਹਨਾਂ ਨੂੰ ਅੰਦਰੋਂ ਰਸ ਆ ਰਿਹਾ, ਬਾਹਰ ਹਰਿਆਵਲਤਾ। ਕਈ ਵਾਰ ਪੱਤਾ ਅੰਦਰੋਂ ਟੁੱਟ ਜਾਂਦਾ, ਬਾਹਰੋਂ ਜੁੜਿਆ ਪਰ ਉਹ ਪੀਲਾ ਪੈਣ ਲੱਗ ਜਾਂਦਾ, ਪੀਲਾ। ਉਹਦੀਆਂ ਸੂਖਸ਼ਮ ਜਿਹੜੀਆਂ ਬਰੀਕ ਤੰਦਾਂ ਹੁੰਦੀਆਂ ਨਾ ਪੌਦੇ ਨਾਲ ਜੁੜੀਆਂ, ਉਹ ਹਿੱਲਣ ਹਿਲਾਉਣ ਕਰਕੇ ਅੰਦਰੋਂ ਟੁੱਟਦੀਆਂ ਨੇ ਤੇ ਪੱਤੇ ਤੇ ਪੀਲਕਤਾ ਆਉਣ ਲੱਗ ਜਾਂਦੀ, ਤੇ ਪੀਲੇਪਨ ਤੋਂ ਸੁੱਕਣ ਲੱਗ ਜਾਂਦਾ, ਸੁੱਕ ਜਾਂਦਾ, ਟੁੱਟ ਜਾਂਦਾ, ਟੁੱਟ ਜਾਂਦਾ, ਮੁੱਕ ਜਾਂਦਾ, ਮਿੱਟੀ ਵਿੱਚ ਮਿਲ ਜਾਂਦਾ ਹੈ। ਮਹਾਰਾਜ ਕਹਿੰਦੇ ਮਨੁੱਖ 'ਚ ਨਿਰਸ਼ਰਦਕਤਾ ਔਰ ਬੇਮੁਖਤਾਈ ਉਦੋਂ ਆਉਣ ਲੱਗੀ ਜਦੋਂ ਇਹ ਅੰਦਰੋਂ ਗੁਰੂ ਨਾਲੋਂ ਟੁੱਟ ਗਿਆ, ਸ਼ਰਧਾ ਟੁੱਟ ਗਈ, ਵਿਸ਼ਵਾਸ ਟੁੱਟ ਗਿਆ, ਭਰੋਸਾ ਟੁੱਟ ਗਿਆ।
ਬਾਹਰੋਂ ਦਿਖਾਵੇ ਮਾਤਰ ਜੁੜਿਆ ਹੈ, ਅੰਦਰੋਂ ਟੁੱਟਾ ਹੈ, ਤੇ ਫਿਰ ਉਹ ਟੁੱਟਿਆ ਹੋਇਆ ਇੱਕ ਦਿਨ ਇੰਨਾ ਕੁ ਦੂਰ ਚਲਾ ਜਾਂਦਾ ਹੈ ਔਰ ਮੁੜ ਕੇ ਨੇੜੇ ਆ ਹੀ ਨਹੀਂ ਸਕਦਾ, ਖਤਮ ਹੋ ਜਾਂਦਾ ਟੁੱਟੇ ਹੋਏ ਪੱਤੇ ਦੀ ਤਰ੍ਹਾਂ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਨੇ, ਔਰ ਸਭ ਤੋਂ ਕੋਈ ਠੰਡੀ ਚੀਜ਼ ਹੈ ਪ੍ਰਭੂ ਦਾ ਨਾਮ, ਔਰ ਸਾਧ ਸੰਗਤ ਵਿੱਚ ਆ ਕੇ ਸਭ ਤੋਂ ਵੱਡਾ ਪਦ ਮਰਾਤਬਾ ਮਿਲਦਾ ਹੈ ਗੁਰਸਿੱਖ ਵਾਲਾ, ਗੁਰੂ ਪਿਆਰ ਵਾਲੇ ਵਾਲਾ, ਗੁਰੂ ਵਾਲਾ, ਗੁਰੂ ਕਾ ਸਿੱਖ, ਸਤਸੰਗੀ, ਗੁਰਮੁਖ ਜਨ, ਇਹ ਮੁਰਾਤਬੇ ਮਿਲਦੇ। ਗੁਰੂ ਕਿਰਪਾ ਕਰਦਾ ਹੈ, ਅੰਦਰ ਦਾ ਸਕੂਨ ਬਖਸ਼ਦਾ ਹੈ। ਮਹਾਰਾਜ ਕਹਿੰਦੇ, ਮੈਂ ਹਿਰੜ ਪਲਾਸ ਸੰਗ ਹਰ ਬੁਹੀਆ। ਮਹਾਰਾਜ ਆ ਸਾਡਾ ਜੀਵਨ ਹਿਰੜ ਹਰਿੰਡ ਵਰਗਾ ਤੇ ਪਲਾਹ ਦੇ ਸ਼ਿਸ਼ਰੇ ਦੇ ਦਰਖਤ ਵਰਗਾ। ਮਹਾਰਾਜ ਸੰਗ ਹਰ ਬੁਹੀਆ, ਤੇਰਾ ਸੰਗ ਕਰਕੇ ਬੁਹੀਆ ਸੁਗੰਧੀ ਵਾਲਾ ਹੋ ਗਿਆ, ਸੁਗੰਧੀ ਆਉਣ ਲੱਗ ਪਈ ਤੇਰਾ ਸੰਗ ਕਰਕੇ। ਜਿਸ ਤਰ੍ਹਾਂ ਹਰਿੰਡ ਦੇ ਵਿੱਚੋਂ, ਪਲਾਹ ਦੇ ਦਰਖਤ ਵਿੱਚੋਂ ਸੁਗੰਧਤਾ ਆਉਣ ਲੱਗ ਜਾਂਦੀ ਚੰਦਨ ਦੀ, ਮੇਰੇ ਵਾਹਿਗੁਰੂ ਜੀ ਤੁਹਾਡਾ ਸੰਗ ਕਰਕੇ, ਸਤ ਸੰਗਤ ਕਰਕੇ, ਤੇਰਾ ਨਾਮ ਜਪਦਿਆਂ ਅੰਦਰੋਂ ਉਹ ਰਸ ਟਪਕਣ ਲੱਗ ਪਿਆ ਹੈ, ਉਹ ਰਸ ਆਉਣ ਲੱਗ ਪਿਆ ਹੈ। ਮਹਾਰਾਜ ਤੂੰ ਕਿਰਪਾ ਕਰ ਆ ਸਾਡੇ ਉੱਪਰ, ਆ ਸਾਡਾ ਜੀਵਨ ਔਰ ਜਿਹੜਾ ਹੈ ਤੇਰੇ ਅਨੁਕੂਲ ਹੋ ਜਾਵੇ। ਅਸੀਂ ਐਸਾ ਜੀਵਨ ਜਿਉਈਏ ਕਿ ਸੰਸਾਰ ਤੋਂ ਕੁਝ ਖੱਟ ਕੇ ਜਾਈਏ। ਚੰਦਨ ਬਿਰਖ ਸੁਬਾਸ ਦੇ ਚੰਦਨ ਕੋਰ ਦੁਰਾ ਬਿਰਖ ਸੁਧਾਏ। ਕਹਿੰਦੇ ਬਿਰਛ ਤਾਂ ਹੈ ਉਹ ਦੂਜਾ ਚੰਦਨ ਤੋਂ, ਪਰ ਉਹਦੀ ਸੁਗੰਧਤਾ ਦੇ ਨਾਲ ਉਹ ਉਹੀ ਸਦਾਉਂਦਾ ਆ, ਕਿਉਂਕਿ ਚੰਨਨ ਹੋਵੇ ਚੰਨਨੋ ਕੋ ਚਲਤ ਨਾ ਜਾਣੇ। ਕਹਿੰਦੇ ਉਹ ਜਿਹੜਾ ਕੋਲ ਦੂਜਾ ਬਿਰਛ ਹੈ ਨਾ ਚੰਦਨ ਦਾ, ਉਹ ਉਹਦਾ ਸੰਗ ਕਰਕੇ ਤੇ ਉਹਦਾ ਰੂਪ ਹੀ ਹੋ ਜਾਂਦਾ ਆ, ਉਹਦੇ ਵਾਲੀ ਸੁਗੰਧਤਾ ਦਿੰਦਾ ਹੈ। ਭਾਈ ਗੁਰਦਾਸ ਸਾਹਿਬ ਕਹਿੰਦੇ ਇੱਥੇ ਗੱਲ ਆ ਗੁਰੂ ਕੇ ਸਿੱਖ ਦੀ। ਜਦੋਂ ਗੁਰੂ ਕੋਲ ਆਉਂਦਾ, ਸਤ ਸੰਗਤ ਵਿੱਚ ਆਉਂਦਾ, ਤੇ ਬਚਨਾਂ ਰੂਪੀ ਵਰਖਾ ਸੁਗੰਧਤਾ ਗੁਰੂ ਤੋਂ ਸਿੱਖ ਦੇ ਹਿਰਦੇ ਤੇ ਹੁੰਦੀ ਰਹਿੰਦੀ। ਉਸ ਨੂੰ ਹਿਰਦੇ ਵਿੱਚ ਵਸਾ ਕੇ ਬਚਨਾਂ ਨੂੰ, ਤੇ ਫਿਰ ਉਹ ਸੁਗੰਧਤਾ ਜ਼ੁਬਾਨ ਦੇ ਦੁਆਰਾ ਉਹਦੇ ਵਿੱਚੋਂ ਵੀ ਬਾਹਰ ਉਹਦੇ ਜੀਵਨ ਚੋਂ ਆਉਣ ਲੱਗ ਜਾਂਦੀ। ਉਹੀਓ ਬੋਲ ਤੇ ਗੁਰੂ ਵਰਗਾ ਹੋ ਜਾਂਦਾ ਹੈ ਸਿੱਖ, ਗੁਰੂ ਵਰਗਾ ਜਪਦਾ ਸੁਣਦਾ ਗੁਰੂ ਦਾ ਰੂਪ ਹੁੰਦਾ ਹੈ। ਇਸ ਕਰਕੇ ਮਹਾਰਾਜ ਕਹਿੰਦੇ, ਜਪ ਜਗਨਨਾਥ ਜਗਦੀਸ਼ ਗੁਸਾਈਆਂ। ਹੇ ਜੀਵ, ਤੂੰ ਜਪ, ਸੰਸਾਰ ਦੇ ਅੰਦਰ ਜਪ ਮਨ ਮੇਰੇ ਗੋਬਿੰਦ ਕੀ ਬਾਣੀ, ਔਰ ਹਰੀ ਨੂੰ ਜਪ, ਜਪ ਮਨ ਸਤਨਾਮ ਸਦਾ ਸਤਨਾਮ। ਜਗਨਨਾਥ ਜਿਹੜਾ ਜਗਤ ਦਾ ਨਾਥ ਮੈਨੇ ਮਾਲਕ ਵਾਹਿਗੁਰੂ, ਉਹਨੂੰ ਜਪ, ਉਸ ਨੂੰ ਜਪ ਜਿਹੜਾ ਸਾਰਿਆਂ ਨੂੰ ਤਾਰਨ ਵਾਲਾ ਹੈ। ਜਗਦੀਸ਼ ਜਗਤ ਦਾ ਈਸ਼ਵਰ ਸਰੂਪ ਮਾਲਕ, ਗੁਸਾਈਆਂ ਸਭਨਾਂ ਦਾ ਮਾਲਕ ਏ, ਜਿਹੜਾ ਜਪਣੇ ਯੋਗ ਉਹਨੂੰ ਜਪ, ਆਰਾਧਨਾ ਕਰ। ਸ਼ਰਨ ਪਰੇ ਸੇ ਜਨ ਉਬਰੇ, ਜਿਹੜੇ ਗੁਰੂ ਦੀ ਸ਼ਰਨ ਵਿੱਚ ਆਉਂਦੇ ਨੇ, ਜੋ ਸ਼ਰਨ ਆਵੈ ਤਿਸ ਕੰਠ ਲਾਵੈ। ਕੋਈ ਤਪਿਆ ਹੋਇਆ ਦੁਖੀਆ ਸੰਸਾਰ ਵਿੱਚੋਂ ਵਿਲਕਦਾ ਘਗਿਆਉਂਦਾ ਸਤਿਗੁਰੂ ਦੇ ਸ਼ਰਨ ਵਿੱਚ ਆ ਗਿਆ, ਮਹਾਰਾਜ ਰਾਖੋ ਰਾਖਣ ਹਾਰੇ, ਮੇਰੇ ਤੇ ਕਿਰਪਾ ਕਰਕੇ ਮੈਨੂੰ ਰੱਖ ਲਓ। ਤੇ ਗੁਰੂ ਫਿਰ ਉਹਨੂੰ ਰੱਖਦਾ ਹੈ। ਜਿਹੜੇ ਸ਼ਰਨ ਆ ਗਏ ਉਹ ਦੁੱਖਾਂ ਤੋਂ, ਦਰਦਾਂ ਤੋਂ, ਆਵਾਗਮਨ ਤੋਂ, ਜੂਨੀਆਂ ਤੋਂ, ਨਰਕਾਂ ਤੋਂ ਉਹ ਰੱਖ ਲਏ, ਗੁਰੂ ਨੇ ਬਚਾ ਲੈਣਾ ਕੀਤੇ। ਸ਼ਰਨ ਪਰੇ ਜਿਹੜੇ ਪੈ ਗਏ ਸ਼ਰਨ, ਸੀ ਜਨ ਉਬਰੇ ਉਹ ਬਚੇ। ਕਿਉਂ? ਪ੍ਰਭ ਕੀ ਸ਼ਰਨ ਸਗਲ ਭੈ ਲਾਥੇ। ਪ੍ਰਭੂ ਦੀ ਸ਼ਰਨ ਵਿੱਚ ਆ ਕੇ ਸਾਰੇ ਭੈ ਡਰ ਉਤਰ ਗਏ, ਦੂਰ ਹੋ ਗਏ। ਪ੍ਰਭ ਕੀ ਸ਼ਰਨ ਸਗਲ ਭੈ ਲਾਥੇ, ਦੁੱਖ ਬਿਨਸੇ। ਜਿਹਨੇ ਦੁੱਖ ਸਨ ਬਾਹਰੋਂ ਦੁਖੀ ਹੁੰਦਾ ਸੀ ਨਾ, ਉਹ ਵੀ ਲਾਥੇ। ਔਰ ਦੁੱਖ ਬਿਨਸੇ ਸੁਖ ਪਾਇਆ। ਸੁੱਖਾਂ ਵਾਸਤੇ ਹੀ ਉਪਰਾਲਾ ਕਰਦੇ ਨਾ, ਜਿੰਨੇ ਯਤਨ ਨੇ ਸਵੇਰ ਤੋਂ ਜਿਉਂ ਜਾਗ ਆਉਂਦੀ ਏ ਤੇ ਤਰਕਾਲਾਂ ਨੂੰ ਸੌਣ ਤੱਕ ਜਿੰਨੇ ਵਿਚਾਰ ਧਾਰਾ ਸੁੱਖਾਂ ਵਾਸਤੇ ਹੀ ਚੱਲਦੇ ਆ ਨਾ, ਤੇ ਸੁੱਖ ਫੇਰ ਵੀ ਨਹੀਂ ਮੁਕੰਮਲ ਰੂਪ ਚ ਪ੍ਰਾਪਤ ਹੁੰਦੇ। ਫੇਰ ਵੀ ਕਈ ਵਾਰ ਮੱਥੇ ਨੂੰ ਹੱਥ ਮਾਰ ਕੇ ਬੈਠਣਾ ਪੈਂਦਾ ਹੈ। ਐਨੇ ਮੈਂ ਯਤਨ ਕਰਦਾ, ਐਨੇ ਉਪਰਾਲੇ ਕਰਦਾ, ਕੋਈ ਵੀ ਸਫਲਤਾ ਦੇ ਸਹਿਤ ਕਿਉਂ ਨਹੀਂ ਹੁੰਦਾ, ਮੈਨੂੰ ਸੁੱਖ ਕਿਉਂ ਨਹੀਂ ਮਿਲਦਾ? ਮਹਾਰਾਜ ਕਹਿੰਦੇ ਤੂੰ ਸੋਮਾ ਛੱਡ ਦਿੱਤਾ ਹੈ, ਤੂੰ ਉਸ ਸੁੱਖ ਦੇ ਸਮੁੰਦਰ ਨਾਲੋਂ ਟੁੱਟ ਗਿਆ। ਜੇ ਸੁੱਖ ਨੂੰ ਚਾਹੁੰਨਾ ਹੈ ਫਿਰ ਗੁਰੂ ਕੋਲ ਆ। ਜੋ ਸੁਖ ਕੋ ਚਾਹੇ ਸਦਾ ਸਰਣਾ ਰਾਮ ਕੀ ਲੇਹ। ਜਿਹੜਾ ਹਮੇਸ਼ਾ ਸਦੀਵੀ ਸੁੱਖ ਚਾਹੁੰਦਾ ਹੈ ਨਾ, ਉਹ ਪ੍ਰਭੂ ਦੀ ਸ਼ਰਨ ਵਿੱਚ ਆਵੇ, ਫਿਰ ਦੁੱਖ ਬਿਨਸੇ ਸੁਖ ਪਾਇਆ, ਦਇਆਲ ਹੁਆ ਪਾਰ ਬ੍ਰਹਮ ਸੁਆਮੀ, ਪੂਰਾ ਸਤਿਗੁਰ ਧਿਆਇਆ। ਜਦੋਂ ਗੁਰੂ ਨੂੰ ਧਿਆਇਆ, ਨਾਮ ਧਿਆਇਨ ਸੁਖ ਫਲ ਪਾਇਨ, ਆਠ ਪਹਿਰ ਅਰਧ ਹੈ ਤੇਰੀ ਸਰਣ ਤੇਰੇ ਪਰਵਾਸੈ, ਪੰਚ ਦੁਸ਼ਟ ਲੈ ਸਾਧੈ। ਮਹਾਰਾਜ ਪੰਜੋ ਦੇ ਪੰਜੋ ਵੈਰੀ ਸੋਧ ਦਿੱਤੇ, ਸਵਾਰ ਦਿੱਤੇ, ਹੁਣ ਉਹ ਆਪਣਾ ਪ੍ਰਭਾਵ ਨਹੀਂ ਪਾ ਸਕਦੇ। ਉਹ ਬਚ ਗਏ ਜਿਹੜੇ ਸ਼ਰਨ ਆ ਗਏ ਸਤਿਗੁਰੂ ਦੀ, ਉਹ ਬਚੇ। ਕਿਸ ਤਰ੍ਹਾਂ? ਜਿਉ ਪ੍ਰਹਿਲਾਦ ਉਧਾਰ ਸੁਮਈਆ। ਹੇ ਮੇਰੇ ਦਾਤਾਰ ਪ੍ਰਭੂ ਜੀ, ਜਿਸ ਤਰ੍ਹਾਂ ਤੁਸੀਂ ਪ੍ਰਹਿਲਾਦ ਦੀ ਰੱਖਿਆ ਕੀਤੀ, ਉਹਨੂੰ ਬਚਾਇਆ, ਉਭਾਰਿਆ। ਕਹਿ ਕਬੀਰ ਕੋ ਲਖੈ ਨਾ ਪਾਰ, ਕੋਈ ਪਾਰਾਵਾਰ ਨਹੀਂ ਪ੍ਰਭੂ ਦਾ ਪਾ ਸਕਦਾ। ਪ੍ਰਹਿਲਾਦ ਉਧਾਰੇ ਕਿਰਪ ਅਨਕ ਬਾਰ, ਅਨੇਕਾਂ ਵਾਰ ਪ੍ਰਹਿਲਾਦ ਨੂੰ ਬਚਾਇਆ। ਕਦੇ ਸੱਪਾਂ ਤੇ ਦੇ ਅੱਗੇ ਸਿੱਟਿਆ ਗਿਆ, ਕਦੇ ਪਹਾੜ ਤੋਂ, ਕਦੇ ਪਾਣੀ ਵਿੱਚ, ਕਦੇ ਅੱਗ ਵਿੱਚ, ਕਦੇ ਕੋਈ ਤਸ਼ੱਦਦ ਕੀਤਾ ਗਿਆ। ਪ੍ਰਭੂ ਨੇ ਨਾਮ ਜਪਣ ਵਾਲੇ ਨੂੰ ਬਚਾਇਆ ਤੇ ਦੋਖੀ ਦੁਸ਼ਟ ਜਿਹੜਾ ਸੀ ਉਹਨੂੰ ਨਸ਼ਟ ਕੀਤਾ। ਮਹਾਰਾਜ ਕਹਿੰਦੇ ਆ, ਪ੍ਰਭ ਨਾਰਾਇਣ ਗਰਭ ਪ੍ਰਹਾਰੀ, ਗਰਭ ਹੰਕਾਰ ਉਹਦਾ ਨਾਸ਼ ਕਰਨ ਵਾਲਾ ਪ੍ਰਭੂ ਪ੍ਰਹਿਲਾਦ ਉਧਾਰੇ ਕਿਰਪਾ ਧਾਰੀ, ਪ੍ਰਹਿਲਾਦ ਨੂੰ ਬਚਾਇਆ, ਕਿਰਪਾ ਕਰਕੇ ਆਪਣੀ ਬਚਾ ਲੈਣਾ ਕੀਤਾ। ਸਰਨਾਗਤ ਪ੍ਰਹਿਲਾਦ ਜਨ ਆਏ, ਪ੍ਰਭੂ ਦੀ ਸ਼ਰਨ ਵਿੱਚ ਆਇਆ ਪ੍ਰਹਿਲਾਦ, ਮਨ ਬਾਣੀ ਸ਼ਰੀਰ ਕਰਕੇ ਸਮਝ ਆ ਗਈ, ਉਸ ਮਾਲਕ ਤੋਂ ਬਗੈਰ ਮੈਨੂੰ ਮਾਰ ਕੋਈ ਨਹੀਂ ਸਕਦਾ, ਮਾਲਕ ਤੋਂ ਬਗੈਰ ਸ਼ਸਤਰ ਮੈਨੂੰ ਕੱਟ ਕੋਈ ਨਹੀਂ ਸਕਦਾ, ਉਹਦੇ ਹੁਕਮ ਤੋਂ ਬਗੈਰ ਮੇਰਾ ਕੁਝ ਵਿਗਾੜ ਨਹੀਂ ਸਕਦਾ। ਮੇਰੀ ਰੱਖਿਆ ਕਰਨ ਵਾਲਾ ਜਦੋਂ ਮਾਲਕ ਏ, ਜਿੰਨਾ ਚਿਰ ਮਾਲਕ ਦਾ ਹੁਕਮ ਨਹੀਂ ਹੁੰਦਾ ਓਨਾ ਚਿਰ ਇਹ ਮੇਰਾ ਕੁਝ ਨਹੀਂ ਕਰ ਸਕਦੇ। ਕਹਿੰਦੇ ਤਿੰਨ ਕੀ ਪੈਜ ਸਵਾਰੀ, ਉਹਦੀ ਪੈਜ ਇੱਜ਼ਤ ਰੱਖਣਾ ਕੀਤੀ ਪ੍ਰਭੂ ਨੇ, ਉਹਦੀ ਜੈ ਜੈਕਾਰ ਕਰਵਾ ਦਿੱਤੀ। ਤੇ ਮਹਾਰਾਜ ਸਾਹਿਬ ਕਹਿੰਦੇ ਫਿਰ ਜਿਹੜਾ ਦੁਸ਼ਟ ਸੀ, ਭਾਵੇਂ ਉਹ ਬਾਪ ਸੀ, ਉਹਦਾ ਛੱਡਿਆ ਕੁਝ ਨਹੀਂ, ਉਹਦਾ ਖਾਤਮਾ ਕੀਤਾ। ਮਹਾਰਾਜ ਕਹਿੰਦੇ ਹਰ ਜੁਗ ਜੁਗ ਭਗਤ ਉਪਾਇਆ, ਹਰ ਯੁੱਗ ਦੇ ਵਿੱਚ ਭਗਤ ਪੈਦਾ ਕੀਤੇ, ਉਹਨਾਂ ਦੀ ਰੱਖਿਆ ਕੀਤੀ। ਹਰ ਜੁਗ ਜੁਗ ਭਗਤ ਉਪਾਇਆ, ਪੈਜ ਰੱਖਦਾ ਆਇਆ RAM ਰਾਜੇ, ਰਮੇ ਹੋਏ RAM Waheguru ਤੇਰਾ ਐਸਾ ਰਾਜ ਹੈ, ਐਸਾ ਰਾਜਾ ਹੈ, ਆਪਣੀ ਭਗਤ।